ਸਤਿ ਸ਼੍ਰੀ ਅਕਾਲ ਜੀ। ਲਾਈਵ ਹੋਏ ਆਪਾਂ ਸਪੈਸ਼ਲ। ਕਈ ਬੰਦੇ ਕਮੈਂਟਾਂ 'ਚ ਸਵਾਲ ਕਰਦੇ ਆ ਵੀਰ, ਤੇ ਤੁਸੀਂ ਹੁਣ ਜਿਹੜੇ ਤੁਹਾਡੇ ਕੋਈ ਸਵਾਲ ਆ, ਉਹ ਪੁੱਛ ਸਕਦੇ ਹੋ ਮੈਨੂੰ ਕਮੈਂਟ ਕਰਕੇ। ਜ਼ਰੂਰ ਕੋਸ਼ਿਸ਼ ਕਰੂੰਗਾ ਜਵਾਬ ਦੇਣ ਦੀ। ਆਪਾਂ 10 ਕੁ ਮਿੰਟ ਲਾਈਵ ਰਹਿਣਾ ਤੇ ਉਹ ਤੋਂ ਬਾਅਦ ਐਮਸੀਲ ਉੱਥੇ ਕੁ ਪਈ ਆ ਯਾਰ, ਉੱਥੇ ਪਈ ਸੀਗੀ ਆਹ ਗੱਡੀ ਦੇ ਉੱਪਰ। ਜੇ ਤੁਹਾਡਾ ਕੋਈ ਸਵਾਲ ਹੈ, ਜ਼ਰੂਰ ਪੁੱਛ ਲਓ। ਸਟ੍ਰੀਮ ਨੂੰ ਲਾਈਕ ਕਰ ਦਿਓ ਜੀ।
ਤਾਂ ਛੱਡ ਕੇ ਗਿਆ। ਗੋਟੀ ਉਹ ਮਿਲ ਗਈ, ਮੈਂ ਚੱਲ ਸਰ ਗਿਆ ਹੁਣ।
ਫਤਿਹਗੜ੍ਹ ਸਾਹਿਬ ਤੋਂ ਵੀਰ, ਫਤਿਹਗੜ੍ਹ ਸਾਹਿਬ ਤੋਂ। ਤੁਸੀਂ ਹੁਸ਼ਿਆਰਪੁਰ ਤਲਵਾੜਾ ਤੋਂ, ਠੀਕ ਹੈ ਵੀਰ ਜੀ, ਕਾਫੀ ਦੂਰ ਤੋਂ। Hello, hello madam, sorry ma'am. ਕੋਈ ਸਵਾਲ ਹੈ, ਮੈਂ ਤਾਂ ਉਹਦੇ ਰਿਲੇਟਡ ਆਪਾਂ ਲਾਈਵ ਹੋਏ ਆ। ਜੇ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤੁਸੀਂ, ਤੇ ਕਈ ਵੀਰ ਗਿਲਾ ਕਰਦੇ, ਗੁੱਸਾ ਕਰਦੇ ਵੀ ਰਿਪਲਾਈ ਨਹੀਂ, ਕਮੈਂਟ ਬਹੁਤ ਆ ਜਾਂਦੇ ਆ, ਤੇ ਮੈਂ ਤਕਰੀਬਨ ਕੋਸ਼ਿਸ਼ ਤਾਂ ਕਰਦਾ ਹਰੇਕ ਕਮੈਂਟ ਦੀ ਜਵਾਬ ਦੇਣ ਦੀ। ਵਰਖਾ ਕਦੋਂ ਹੋਊਗੀ? 2 ਤੋਂ 3 ਤਰੀਕ ਦੇ ਵਿੱਚ ਹੋਊਗੀ। ਹਾਂ, ਤੇ ਮੌਸਮ ਵਿਭਾਗ ਤਾਂ ਕਹਿ ਰਿਹਾ। ਸਾਡੇ ਤਾਂ ਬੱਦਲ ਹੋਏ ਵੇ ਹੁਣ, ਧੁੱਪਾਂ ਨਿਕਲੀ ਹੋਈ ਆ ਤੇ ਆਸਮਾਨ 'ਚ ਬੱਦਲ ਹੋਏ ਵੇ ਆ। ਤਾਂ ਕਣਕ ਨੂੰ ਪਾਣੀ ਵੀ ਨਹੀਂ ਲਾਇਆ ਇਹੀ ਚੱਕਰ 'ਚ ਵੀ ਮੀਂਹ ਪਊਗਾ। ਤੁਹਾਡੇ ਵੱਲ ਕਿਵੇਂ ਦਾ ਮੌਸਮ ਹੈ ਜੀ? ਧੁੰਦ ਹੈ ਜਾਂ ਨਿਕਲਿਆ ਵਾ, ਧੁੱਪ ਨਿਕਲੀ ਹੋਈ ਹੈ? ਤੁਸੀਂ ਵੀ ਵੀਡੀਓ ਬਣਾ ਲਓ, YouTube ਤੇ channel ਬਣਾਓ, ਤੇ ਸੌਖੀ ਗੱਲ ਹੈ, ਕੋਈ ਬੜੀ ਗੱਲ ਨਹੀਂ ਹੈਗੀ। ਮੇਰੇ ਤੋਂ 20-22 ਬੰਦਿਆਂ ਨੇ ਸਟਾਰਟ ਕਰ ਲਿਆ ਜੀ, ਆਪਾਂ ਨੇ ਨੌਲੇਜ ਦੇਤੀ ਉਹਨਾਂ ਨੂੰ, YouTube ਤਾਂ ਹਰੇਕ ਮੋਬਾਈਲ ਦੇ ਵਿੱਚ ਹੁੰਦੀ ਹੈ। ਕੋਸ਼ਿਸ਼ ਕਰੋ ਆਪਣੀ ਵੀਡੀਓ ਬਣਾ ਕੇ ਪਾਓ। ਗਰੋ ਹੋਣ ਨੂੰ ਟਾਈਮ ਲੱਗਦਾ, ਪਰ ਇੱਕ ਵੀਡੀਓ ਵਾਇਰਲ ਹੋ ਗਈ ਜਿੱਦਣ ਤੁਹਾਡੀ, ਉਸ ਤੋਂ ਬਾਅਦ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਇੱਕ ਵੀਡੀਓ ਹੀ ਪੂਰੀ ਮੋਨਟਾਈਜੇਸ਼ਨ ਲਿਆ ਦਿੰਦੀ ਹੈ ਵੀਡੀਓ 'ਚ, YouTube ਨੂੰ ਮੋਨਟਾਈਜ਼ ਕਰ ਲੈਂਦੀ ਹੈ। ਇੱਕ ਮੋਨਟਾਈਜ਼ ਪ੍ਰੋਗਰਾਮ ਹੁੰਦਾ, 1000 ਸਬਸਕ੍ਰਾਈਬਰ ਚਾਹੀਦੇ ਆ ਅਤੇ 4000 ਘੰਟੇ ਦਾ ਵਾਚ ਟਾਈਮ ਚਾਹੀਦਾ। Thank you, thank you by. Love from Nepal we visualise.
ਖੋਲਿਆ ਹੋਇਆ ਬਾਹਰ ਨੂੰ ਕੱਢਿਆ, ਮਾਂ ਬਦਲਦਾ ਹੁਣ ਮੈਂ ਤਾਂ ਫੇਰ ਵੀ ਕੱਢਤਾ।
ਸ਼ੁਕਰੀਆ, ਤੁਸੀਂ ਨੇਪਾਲ ਤੋਂ ਵੀ ਦੇਖ ਰਹੇ ਹੋ।
ਉਹ ਗੱਡੀ 'ਚ ਪਿਆ ਤਾ ਨਾ, ਇਹ ਸਵਾਰੀ 'ਚ ਰੱਖ ਕੇ ਆਇਆ ਤਾ।
ਬਾਕੀ ਵੀ ਦੱਸ ਸਕਦੇ ਆ ਵੀਰ, ਮੈਂ ਫਤਿਹਗੜ੍ਹ ਸਾਹਿਬ ਤੋਂ।
ਕਿੰਨਾ ਸਾਈਡ ਕੀ ਆ?
ਚੱਕ ਇੱਧਰਲਾ ਚੱਕੇ ਦਾ ਸਿਲੰਡਰ ਲੀਕ ਹੋ ਗਿਆ ਉਹਨਾਂ ਦਾ, ਜਾਂ ਲੈਦਰ ਪਾਉਣ ਟੁੱਟ ਗਿਆ।
ਕਿਹਦਾ? ਇਹਦਾ ਬਰੀਟੋ ਦਾ।
ਵਰਨਾ ਦੇ ਸ਼ੌਕਰ ਪਏ ਵਰਨਾ ਦੇ ਮੂਹਰਲੇ ਪਿਛਲੇ।
ਵਰਨਾ ਤੇ ਮਹਿੰਗੇ ਬਹੁਤ ਪਾਉਂਦੇ ਨੇ ਲੋਕ। ਇਹ ਸੈਂਟਰ ਨੂੰ ਦੱਸਿਆ ਨਹੀਂ ਤੁਹਾਨੂੰ, ਇਹਦੇ ਪਾਉਣੇ ਕਾਲੀ ਨੂੰ।
ਨਾ ਉਹਦੇ ਪਾਉਣਾ ਸਕੂਟਰ ਦਾ।
ਚੱਲ ਦੇਖ ਹੁਣ ਕੀ ਹਾਲ ਆ।
ਹਾਂ, ਹੋਰ ਬਾਈ ਜੀ।
ਆ ਕੱਸ ਕੇ ਬਰੋ ਲਾਈ ਜੈਕ ਲਾ ਕਿਹੜੀ ਇੱਧਰਲੇ ਕਨੈਕਟਰ ਸਾਈਡ ਦਾ ਨਾ ਪਿਛਲਾ।
ਹਾਂ, ਪਿੱਛੇ ਵਾਲਾ ਉਹ ਵੀ ਕਰਦੇ ਨਾਲ ਕਲੱਚ ਇਹਦਾ।
ਉਹ ਵੀ ਗਿੱਲੀ ਕਰ ਦੇਣਾ।
ਉੱਤੇ ਰਹਿੰਦਾ ਕਲੱਚ ਕਿਤੇ ਥੱਲੇ ਜਾਂਦਾ?
ਭੈਣ ਚੋਦ ਆਵਾਜ਼ ਜੀ ਉਹ ਕਰੀ ਜਾਂਦਾ।
ਆਪੇ ਤੁਰੀ ਜਾਂਦੀ ਆ। ਹੈਂ,
ਪੂਰੀ ਵੀ ਆਵਾਜ਼ ਜੀ ਉਹ ਕਰੀ ਜਾਂਦਾ।
ਕੀ ਕਹਿੰਦਾ?
ਕਲੱਚ ਦੀ ਤਾਂ ਕਿਹੜੀ ਆਵਾਜ਼ ਆਉਂਦੀ ਹੋਣੀ ਆ।
ਨਾ ਨਾ, ਜਾਂ ਗੇਅਰ ਪਾਉਂਦੇ ਆ।
ਹਾਂਜੀ, ਤੁਸੀਂ ਆਸਟ੍ਰੇਲੀਆ ਤੋਂ, ਸ਼ੁਕਰੀਆ ਜੀ ਵੀਡੀਓ ਦੇਖਣ ਲਈ।
ਗੱਡੀ ਦਾ ਕਰਤੇ ਨੇ ਓਕੇ ਦਾ ਨਾਲ ਨੇ ਬਿਲਕੁਲ।
ਹਾਂ,
ਕਹਿੰਦਾ ECM ਚ ਮਰ ਜਾਦੇ ਯਾਰ।
ECM ਵਾਲਾ ਤਾਂ ਸਾਡੇ ਕੋਲ ਸਪੈਸ਼ਲ ਬੰਦਾ।
ਨਾ ਹੈਗਾ ਬੰਦਾ। ਇਹ ਕਹਿੰਦਾ ਮੈਂ ਡਾਟਾ ਉੱਧਰ ਚੱਕ ਕੇ ਕਬਾੜੇ ਪੁਰਾਣਾ
ਅੜਾ ਨਾ ਦੇ ਡਾਟਾ ਕਿ ਪਹਿਲਾਂ ਮੈਂ ਉਹਦਾ ਬਲੈਰੋ ਦਾ ਉਡਾ ਦਿੱਤਾ ਨਾ ਡਾਟਾ।
ਇਹਦਾ ਤਾਂ ਨਹੀਂ ਇਹਨੇ ਡਾਇਆ ਕਿਤੇ, ਉਹਦਾ ਹੀ ਡਾਟਾ ਹੀ ਉੜਿਆ।
ਡਾਟਾ ਹੀ ਆ, ਇਹ ਡਿਲੀਟ ਇਹਨੂੰ ਹਜੇ ਉਹ ਨਹੀਂ ਹੈਗਾ ਨਾ, ਪ੍ਰੋਪਰ ਨਹੀਂ ਪਤਾ
ਸਟਾਰਟਿੰਗ ਓਕੇ ਆ, ਸਾਰਾ ਕੁਝ ਠੀਕ ਆ, ਸਾਊਂਡ ਠੀਕ ਆ, ਸਾਰਾ ਕੁਝ ਠੀਕ ਆ, ਆਵਾਜ਼ ਵੂਜ ਸਾਰਾ ਕੁਝ ਠੀਕ ਆ।
ਸਿੱਖ ਜੂ ਹੋਰ 6 ਕੁ ਮਹੀਨੇ ਲਾਉਣ।
ਕੌਣ ਹੈ।
ਇਹ ਗੱਲ ਆ।
ਸੈਂਟੀ ਨੂੰ ਕਹਿ ਪਿੱਛੇ ਕਰ XUV ਜੀ ਆਪਣੀ। ਧੰਨਵਾਦ ਜੀ ਆਸਟ੍ਰੇਲੀਆ ਤੋਂ ਜੀ, ਪਿੰਦਰਜੀਤ ਕੌਰ ਜੀ ਭੈਣੋ, ਤੁਹਾਡਾ ਧੰਨਵਾਦ। ਮੈਂ ਫਤਿਹਗੜ੍ਹ ਸਾਹਿਬ ਤੋਂ ਹਾਂ ਜੀ, ਸ਼੍ਰੀ ਗੁਰਦੁਆਰਾ ਫਤਿਹਗੜ੍ਹ ਸਾਹਿਬ। ਤੁਸੀਂ ਗਏ ਹੋਵੋਗੇ ਇਸ ਵੇਲੇ ਸ਼ਹੀਦੀ ਜੋੜ ਸਭਾ ਤੇ। ਐਡਾ ਜਹਾਜ਼ ਚੱਕੀ ਫਿਰਦਾ, ਇਹਨੂੰ ਦੱਸ ਕਿਆ ਕਰਨਾ ਲੋੜ ਹੈ।
ਆਹ ਗੱਡੀ ਚੱਲਦੀ ਆ, ਸਾਰਾ ਕੁਛ ਠੀਕ ਆ, ਲੈ ਆਣੀ ਆ, ਲੈ ਜਾਓ।
ਮੋਹਾਲੀ ਤੋਂ ਰਮਨ ਰਮੀ, ਰਮਨ ਰਮਨ ਰਮੀ, ਧੰਨਵਾਦ ਵੀਰ। ਹਨੀ ਟਿੱਡੇਵਾਲ ਵੀਰ, ਕਿੱਦਾਂ? ਵਧੀਆ ਵੀਰੇ, ਕਿਵੇਂ ਆ ਤੇਰਾ ਚੈਨਲ YouTube ਵਾਲਾ, ਮੋਨੀਟਾਈਜ਼ ਹੋ ਗਿਆ? ਟਿੱਡੇਵਾਲ, ਹਨੀ ਟਿੱਡੇਵਾਲ। ਲੈ ਮੈਂ ਬਦਲਦਾ ਫਿਲਟਰ ਤਾਂ।
ਕਿਸ ਨਹੀਂ ਕਰੀ ਇਹਨਾਂ ਕੋਲ ਬੈਠਾ ਬਾਹਰੋਂ ਆਇਆ ਉਹ।
ਨਾ ਉਰੀ ਦੇ ਆ, ਦੋਸਤ ਆ ਸਾਰੇ।
ਆ ਪਾ।
ਇਹਨੂੰ ਕਹਿ ਦੇ ਪੀਸੇ ਤਾਂ ਦਊਗਾ
ਹੈ?
ਪੈਸੇ।
ਪੈਸੇ ਤਾਂ ਪਹਿਲਾਂ ਦਿੰਦਾ ਹੀ ਆ। ਕਿੰਨੇ ਰਹਿੰਦਾ
ਮੈਂ ਉਵੇਂ ਨਾ ਹੁਣ ਪਿਛਲੀ ਵਾਰ ਮੈਂ ਪੈਸੇ ਲੈ ਗਏ, ਉਹ ਨਹੀਂ ਕਰਦੇ ਕੰਮ ਪੈਸੇ ਪੂਸੇ।
ਕੀ ਹੈ?
ਪਹਿਲਾਂ ਔਖਾ ਹੁੰਦਾ ਸੀਗਾ।
ਕੱਲ ਉਹ ਦੋ ਤਿੰਨ ਦਿਖਾਈ ਇੱਥੇ ਗੱਡੀਆਂ।
ਆਹ ਲਓ ਜੀ, ਸੰਨੀ ਗੱਡੀ ਦਾ ਫਿਲਟਰ ਹੈ, ਦੇਖੋ ਕਿੰਨਾ ਗੰਦਾ ਹੋਇਆ ਵਾ।
ਤਾਂ ਹੀ ਨਹੀਂ ਤੁਰਦੀ ਇਹ। ਵੀ ਭੈਣ ਚ ਫਿਲਟਰ ਆ ਗਈ ਉਹ।
ਆਹ ਦੇਖੋ ਵਿੱਚੋਂ ਬਹੁਤ ਗੰਦਾ ਹੈ ਨਾ। ਏਅਰ ਫਿਲਟਰ ਜ਼ਰੂਰ ਸਾਫ਼ ਕਰਿਆ ਕਰੋ। ਨਹੀਂ ਬਾਈ ਜੀ, ਹੋ ਗਈ ਕਿਰਪਾ। ਅੱਛਾ ਹਾਂਜੀ ਬਾਈ ਜੀ, ਹੋ ਗਈ ਕਿਰਪਾ, ਠੀਕ ਹੈ। ਉਹ ਰੋਟੀ ਦੇ ਟੁਕੜੇ ਆ ਵਿੱਚ ਤੇ ਫਿਲਟਰ ਦੇ, ਰੋਟੀ ਰੋਟੀ ਇਹ ਖਾ ਕੇ ਵਿੱਚੇ ਸੁੱਟਦੇ ਨੇ ਗੱਡੀ ਦੇ, ਤਾਂ ਪੈਂਦਾ ਇਹ ਚ। ਆ ਦੇਖ,
ਭੈਣ ਚ ਗੱਡੀ ਟੱਟੂ ਤੁਰਨੀ ਆ। ਧੋ ਲਿਆ ਕਰਾਂ ਸੁੱਕਣੇ ਕੱਪੜੇ ਮਾਰ ਹੂੰ।
ਧੋ ਦੇ, ਧੋ ਦੇ, ਧੋ ਦੇ, ਧੋ ਦੇ, ਸਾਫ਼ ਕਰ ਦੇ। ਰਮਨ ਐਮ ਵੀ ਕੀ ਹਾਲ ਵੀਰ? ਵਧੀਆ ਜੀ। ਮਾੜਾ ਜਿਹਾ ਮੈਂ ਇੱਧਰ ਦੁਕਾਨਦਾਰੀ 'ਚ ਵੀ ਉਲਝਣ, ਆਪਣੀ ਸਪੇਅਰ ਪਾਰਟ ਦੀ ਦੁਕਾਨ ਹੈ, ਟਰੈਕਟਰ ਤੇ ਕਾਰ ਪਾਰਟਸ ਰੱਖਿਆ ਵਾ ਆਪਾਂ ਨੇ। ਤੇ ਤੁਸੀਂ ਕਈ ਵਾਰ ਕਮੈਂਟ ਕਰਦੇ ਹੁੰਦੇ ਪਰਚੂਨ ਦੀ ਦੁਕਾਨ ਹੈ ਜਾਂ ਉਹਦੀ ਹੈ। ਇਹ ਸਪੇਅਰ ਪਾਰਟ ਦਾ ਸਮਾਨ ਹੈ ਜੀ ਸਾਰਾ,
ਆਏ ਵੀਰੇ ਤਾਂ ਭੁੱਲ ਗਏ ਨਾ।
ਹੈਂ?
ਆਏ ਵੀਰੇ ਵਾਧੂ।
ਮਹਿੰਗਾ ਸਮਾਨ ਹੁੰਦਾ। ਦੇਖੋ ਮਹਿੰਗਾ
ਕੱਢੀ ਕੱਢੀ ਫਿਲਟਰ ਕੱਢੀ।
ਇਹ ਸਾਲਾ ਇੰਜਨ ਉਂਜਨ ਉਹਨੂੰ ਹੋਰ ਗਿਆ ਉਹਦੇ ਲੱਗਦਾ ਇਹ।
ਫਿਲਟਰ ਕੱਢ ਦਿੰਦੇ ਤੇ 3000 ਰੁਪਏ ਦੀ ਡੱਬੀ ਹੈ। ਦੇਖੋ ਇਹ ਸਵਿਫਟ ਦੀ ਰਿੰਗਾਂ ਦੀ।
ਆ ਗਿਆ।
ਕੀ ਹੋ ਗਿਆ?
ਉਹ ਭੁੱਲ ਗੋਟੀ ਭੁੱਲ ਗਿਆ ਯਾਰ ਇੱਕ ਬੰਦਾ।
ਆ ਦਹੀਂ ਪੌੜੀ ਦਹੀਂ।
ਹਾਂ, ਆ ਗੋਟੀ ਭੁੱਲ ਗਿਆ ਰੇ ਉਹ।
ਮੇਰੇ ਵਾਲੇ ਤੇ ਰੱਖ ਲਈ, ਉਹਦਾ ਹੈਗਾ ਨਹੀਂ।
ਉਹ ਵੀਰ।
ਕੌਣ ਭੁੱਲ ਗਿਆ? ਤੁਹਾਨੂੰ ਦੋਨੇ ਦੋਸਤੋ ਬਾਹਰ ਸਰਵਿਸਾਂ ਹੋ ਰਹੀਆਂ ਗੱਡੀਆਂ ਦੀਆਂ।
ਬਰੀਟੋ ਖੜੀ ਹੈ ਇੱਕ ਤਾਂ ਆਪਣੇ ਕੋਲ, ਤੇ 1 2 3 4 5 6 7 ਤੇ 10 12 ਗੱਡੀਆਂ ਖੜੀਆਂ। ਇਹ ਬਰੀਟੋ ਗੱਡੀ ਹੈ, ਮਾਈਕਰਾ, ਬਰੀਟੋ, ਸਨੀ, ਲੋਗਨ, ਸਾਰਿਆਂ ਦਾ ਇੰਜਣ ਸੇਮ ਹੁੰਦਾ ਇਹਦੇ ਵਿੱਚ। ਦੇਖੋ, ਇੰਜੈਕਟਰ ਵਾਲਾ ਇੰਜਣ ਹੈ ਇਹ। ਤੋਂ ਬਾਅਦ ਇੱਕ ਸਵਿਫਟ ਦੀ ਚੈਨ ਸੈੱਟ ਪਾਇਆ, ਕੇਮ ਟੁੱਟ ਗਈ ਸੀਗੀ। ਕੇਮ ਬਦਲਾਈ ਨੂੰ 2 ਤੋਂ 2.5 ਲੱਖ ਚਲਾਤੀ ਬੰਦੇ ਨੇ, ਚੈਨ ਸੈੱਟ ਨਹੀਂ ਪਾਇਆ। ਚੈਨ ਸੈੱਟ ਦਾ ਦੰਦਾ ਆਊਟ ਹੋਣ ਕਰਕੇ। ਆਹ ਦੇਖੋ, ਹੁਣ ਆਹ ਪਿਆ ਪੁਰਾਣਾ ਕੇਮ ਵਾਲਾ ਟਾਪਾ। ਆਹ ਕੇਮ ਟੁੱਟ ਗਈ ਸੀਗੀ ਉਰੇ ਤੋਂ, ਤੇ ਆਹ ਚੈਨ ਸੈੱਟ ਹੈ। ਇਹ ਗੱਡੀ ਸਟਾਰਟ ਹੋ ਗਈ ਬਿਲਕੁਲ। ਉਹ ਆਪਣੇ ਕੋਲ ਜੈਨ ਖੜੀ ਹੈ। ਇਹ ਸਫਾਰੀ ਹੈ। ਇਹ ਹੈਗੀ ਡੈਟਸਨ, ਡੈਟਸਨ ਕੰਪਨੀ ਦੀ ਗੱਡੀ ਹੈ, ਡੈਟਸਨ ਗੋ। ਇਹਦਾ ਇੰਜਣ ਓਵਰਹਾਲ ਕੀਤਾ, ਇਹ ਵੀ ਸੀਜ਼ ਹੋ ਗਈ ਸੀਗੀ। ਸਫਾਰੀ ਦਾ ਏਅਰ ਬਾਲ ਸਾਫ਼ ਕਰਨਾ। ਜਿਹੜੇ ਏਅਰ ਫਿਲਟਰ ਹਨ, ਇਹ ਬਹੁਤ ਗੰਦੇ ਹੋ ਜਾਂਦੇ। ਏਅਰ ਫਿਲਟਰ ਤੁਸੀਂ ਨਾ, ਜੇ ਤੁਹਾਡੇ ਕੋਲ ਗੱਡੀ ਹੈ ਕੋਈ, ਇਹਨੂੰ ਸਾਫ਼ ਕਰ ਲਿਆ ਕਰੋ ਤਾਂ ਜੋ ਇੰਨਾ ਮਾੜਾ ਹਾਲ ਨਾ ਹੋਵੇ। ਹੁਣ ਆਪਾਂ ਜਿਹੜਾ ਸੰਨੀ ਦਾ ਇਹਦਾ ਬਰੀਟੋ ਦਾ ਖੋਲ੍ਹਿਆ ਫਿਲਟਰ,
ਹਾਂ ਵੀਰ,
ਮੁਗਲੈਲ ਫਿਲਟਰ ਲਾਓ ਪੁਰਾਣਾ, ਉਠਾ ਕੇ ਲਾ।
ਨਾ ਨਾ ਲਾ
ਕਿੰਨਾ ਗੰਦਾ ਹੋਇਆ ਫਿਲਟਰ, ਗੱਡੀ ਓਵਰ ਚੱਲ ਗਈ।
ਸਰਵਿਸ ਵੱਧ ਚੱਲ ਗਈ ਹੈ ਹਨਾ। ਉਹਨੇ ਬਹੁਤ ਚਲਾਤੀ, ਮਾਮੇ ਕੋਲੇ ਰਹੀ ਆ।
ਚਲੋ ਬਦਲਾਉਣ ਕਿਹਨੇ?
10 ਮਿੰਟ ਬਹਿ ਜਾ ਜੀ,
ਮਾਮੇ ਕੋਲ ਤੀ।
10 ਮਿੰਟ ਬਹਿ ਜਾ, ਕਹਿੰਦਾ ਇੱਥੇ ਹੀ ਬਹਿ ਜਾ।
ਆ ਫੜਾਈ ਪੌੜੀ ਫੜਾਈ।
ਹਾਂ ਬਹਿ ਜਾ, ਇੱਥੇ ਹੀ ਬਹਿ ਜਾ। ਆ ਗਿਆ ਮੁੰਡਾ, ਕਹਿੰਦਾ ਮੈਂ ਕਰਾਉਣਾ ਕੰਮ ਨਾਲ ਨਾਲ।
ਕੌਣ ਹੈ?
ਪੌੜੀ ਫੜਾਈ। ਮੈਂ ਉਹਨੂੰ ਵੀਰੇ ਦੱਸਦਾ,
ਕੀ ਆ? ਬਣੀ ਨੀ ਗੱਲ।
ਗੱਡੀ ਦਾ ਬਣ ਤਾਂ ਗਈ, ਚੱਲਦੀ ਆ, ਸਾਰਾ ਕੁਛ ਠੀਕ ਆ।
ਹਾਂ,
ਸਟਾਰਟ ਸਟੂਟ ਓਕੇ ਆ, ਸਾਰਾ ਕੁਛ ਕਰਕੇ ਆ ਸਾਰਾ ਕੁਛ ਅਸੀਂ।
ECM
ECM ਦੇ ਵਿੱਚ ਸ਼ਾਰਟ ਹੋਇਆ ਵਾ ਕਹਿੰਦਾ ਮਾੜਾ ਮੋਟਾ ਕਿਤੇ। ਇੱਕ ਇੰਜੈਕਟਰ ਨੂੰ ਕਰੰਟ ਨਹੀਂ ਦਿੰਦਾ ਉਹ ਇੱਕ ਨੂੰ।
ਕਹਿ ਤੂੰ ਕਰਾ ਦੇ ਇੰਜੈਕਟਰ ਨੂੰ, ਕਹਦੇ ਉੱਥੇ ਜਿਹੜਾ ਕੁਛ ਹੋਇਆ ਵਾ।
ਠੀਕ ਦਾੜੀ ਨਾਲ ਮੁੱਛਾਂ ਮਾੜੀ ਕਰ ਦੇਣੀ ਇਹਨਾਂ ਨੇ। ਇਹ ਕਹਿੰਦਾ ਮੈਂ ਡਾਟਾ ਤੁਹਾਨੂੰ ਦੇ ਦੇਣਾ ਵੀ ਪੁਰਾਣੇ ਕੋਲ ਉਹ 'ਚ ਪਾ ਕੇ ਦੇ ਦੇਣਾ ਤੁਹਾਨੂੰ ਕਿਸੇ 'ਚ।
ਪੁਰਾਣੀ ECM ਸੱਤਿਆਨਾਸ਼ ਕਰਤਾ ਜੀ ਇਹ, ਸੱਤਿਆਨਾਸ਼।
ਹੈਂ,
ਆ ਚੱਕ, ਹਾਂਜੀ ਦੋਸਤੋ, ਸਵਾਲ ਹੈ ਤੁਹਾਡਾ, ਪੁੱਛ ਸਕਦੇ ਹੋ। ਮੈਂ ਫਿਰ ਲਾਈਵ ਹੋ ਗਿਆ, ਸ਼ਾਇਦ ਖੜ ਤਾਂ ਨਹੀਂ ਗਈ ਇਹ ਲਾਈਵ, ਇੱਥੇ ਹੀ ਖੜੇ ਆ। ਹਨੀ ਬਾਈ ਜਵਾਬ ਨਹੀਂ ਦਿੱਤਾ ਮੈਨੂੰ, ਲਿੰਕ ਸ਼ੇਅਰ ਕਰੀ ਨਾਲੇ ਆਪਣੇ ਇੰਸਟਾਗ੍ਰਾਮ ਤੇ ਆਪਣੇ ਚੈਨਲ ਦਾ, ਜੇ ਤੂੰ ਦੇਖ ਰਿਹਾ ਵੀਰ। ਵੈਸੇ ਕਿੰਨੇ ਸਬਸਕ੍ਰਾਈਬਰ ਹੋ ਗਏ? ਧਿਆਨ ਨਾਲ ਕਾਕਾ, ਇੱਕ ਨਟ ਇਹਦਾ ਹੋਇਆ ਉੱਪਰ ਚੱਕਦਾ ਨਟ ਸਾਰੇ।
ਨਾ ਨਾ।
38,500, ਵਧੀਆ। ਮੈਂ ਸਾਰਿਆਂ ਨੂੰ ਕਹਿਣਾ ਵੀਰੇ, ਸਾਰੇ ਹੀ ਬਣਾ ਲਓ, ਲੱਖਾਂ ਲੋਕ ਬਣਾਈ ਫਿਰਦੇ ਆ, ਤੁਹਾਡੀ ਸਾਈਡ ਇਨਕਮ ਹੋ ਜਾਂਦੀ ਹੈ। ਜਿਹਨੂੰ ਸ਼ੌਂਕ ਆ ਉਹ ਸ਼ੌਂਕੀਆ ਤੌਰ ਤੇ ਬਣਾ ਸਕਦਾ, ਤੇ ਪੈਸੇ ਵਾਧੂ ਹੈ, ਐਡੀ ਕੋਈ ਗੱਲ ਨਹੀਂ ਹੈਗੀ। ਆ ਵੀਰ ਨੇ ਮੈਨੂੰ ਲੱਗਦਾ 3-4 ਮਹੀਨੇ ਹੋਏ ਆ ਸ਼ਾਇਦ ਬਣਾਇਆ, ਹਨੀ ਟਿੱਡੇ ਵਾਲਾ। ਇਹਦਾ ਚੈਨਲ ਚੈੱਕ ਕਰ ਲਿਓ ਜਾ ਕੇ, ਮੋਨੀਟਾਈਜ਼ ਵੀ ਹੋ ਗਿਆ ਹੋਊਗਾ ਤੇ ਬਾਈ ਨੂੰ ਪੈਸੇ ਵੀ ਆਉਂਦੇ ਹੋਣਗੇ। ਮੇਰਾ ਸਿਲਵਰ ਬਟਨ ਨਹੀਂ ਆਇਆ
ਕਹਿੰਦੇ ਨੇ ਕਾਲੇ ਸੂਬੇ ਨੇ।
ਜਿਹੜਾ ਉਹ ਬਟਨ ਜਾਂ ਨਹੀਂ ਦਿੰਦੇ ਹੁੰਦੇ, ਅਪਲਾਈ ਕੀਤਾ ਹੋਇਆ, ਪਤਾ ਨਹੀਂ ਭੇਜਿਆ ਨਹੀਂ, ਐਡਰੈਸ ਐਡਰੈਸ ਦਾ ਪੰਗਾ ਪਿਆ।
ਹਾਂ ਓਏ, ਤੂੰ ਹਵਾ ਕਰਦਾ ਤਾਂ। ਹੈਂ, ਹਵਾ ਕਰਦਾ ਤਾ ਤੂੰ।
ਇੱਧਰ ਲਾਈਵ ਬੈਠਾ, 2000 ਬੰਦਾ ਦੇਖ ਰਿਹਾ, ਤੇਰੀ ਮੈਂ ਹਵਾ ਹੁਣੇ ਕੱਢ ਦੇਣੀ।
ਬੱਲੇ।
7 ਫੁੱਟ ਦਾ ਬੰਦਾ ਦਿਖਾਉਣਾ ਤੁਹਾਨੂੰ ਮੈਂ, ਖੜ ਜਾਓ। ਮੇਰਾ ਦੋਸਤ ਆ 7 ਫੁੱਟ ਦਾ। ਦਾਬੇ ਦਿੰਦਾ ਇਹ ਦੇਖੋ, ਖੜਾ ਤਾਂ ਹੋ ਜਾ ਅਮਨ ਸਿੱਧਾ।
ਹਾਂ।
ਹਾਂ ਹਾਂ, 7 ਫੁੱਟ ਹਾਈਟ ਆ ਵੀਰ ਦੀ ਇਹਦੀ, ਤੇ ਕਮਜ਼ੋਰੀ ਆਈ ਵੀ ਹੈ ਥੋੜੀ ਤਾਂ, ਨਹੀਂ ਤਾਂ ਬਹੁਤ ਆਉਂਦਾ। ਵੀਰੇ ਵੀਡੀਓ ਕਿੱਥੋਂ ਲੈਂਦੇ ਹੋ? ਮੈਂ ਤਾਂ ਵੀਰੇ YouTube ਤੋਂ ਹੀ ਚੱਕ ਲੈਣਾ, ਉਹ ਗਿਰਨਾ ਚਾਹੀ। YouTube ਤੇ ਸ਼ੋਰਟ ਤੋਂ ਚੱਕ ਕੇ ਵੀਡੀਓ ਆਪਾਂ ਪਾ ਦਈਦੀ ਹੈ ਜੀ।
ਕਿੰਨਾ ਬੰਦਾ ਜੁੜਿਆ ਵਾ?
346 ਬੰਦੇ ਦੇਖ ਰਹੇ।
ਅੱਛਾ।
ਦੇਖ ਚਲੇ ਜਾਂਦੇ ਆ, ਆ ਜਾਂਦੇ ਆ, ਫਿਰ ਚਲੇ ਜਾਂਦੇ ਕਈ ਬੰਦੇ ਦੇਖ ਕੇ, ਜਿਹਨਾਂ ਨੂੰ ਨਹੀਂ ਲੱਗਦਾ।
ਨਾ ਵਿੱਚ ਆਈ ਜਾਂਦੇ ਜਾਈ ਜਾਂਦੇ ਨੇ।
ਹੂੰ।
ਵੀਡੀਓ ਉਹ ਚੱਕੋ ਜਿਹਦੇ ਪਰ ਨਾ ਵਿਊ ਘੱਟ ਆਏ ਹੋਣ ਜਾਂ ਕਿਸੇ ਬੰਦੇ ਨੇ। ਠੀਕ ਹੈ ਵੀਰ ਜੀ, ਵਧੀਆ ਹੁੰਦੀ। ਧੰਨਵਾਦ ਵੀਰੇ। ਇਹੀ ਹੌਸਲਾ ਜੀ, ਇਹੀ ਹੌਸਲੇ 'ਚ ਬਣਾ ਲਿਆ ਆਪਾਂ ਨੇ ਚੈਨਲ। 4 ਲੱਖ ਤੋਂ ਉੱਪਰ ਸਬਸਕ੍ਰਾਈਬਰ ਹੋ ਗਏ, ਸੌਰੀ, 3 ਲੱਖ ਤੋਂ, 3 ਲੱਖ ਤੋਂ ਉੱਪਰ ਹੋ ਗਏ। ਹਾਂ, ਨਹੀਂ, 4 ਤੋਂ ਹੋ ਗਏ, ਦੇਖੇ ਵੀ ਨਹੀਂ। 3 ਲੱਖ ਤੋਂ ਸ਼ਾਇਦ ਉੱਪਰ ਸਬਸਕ੍ਰਾਈਬਰ ਹੋ ਗਏ ਆਪਣੇ, 3 ਲੱਖ ਤੋਂ, 3,85,000। ਚਾਈਨਾ ਦਾ ਐਪ ਹੈ ਦੁਪੀਆ, ਮੈਂ ਉੱਥੋਂ ਵੀ ਵੀਡੀਓ ਚੱਕਦਾ ਹਾਂ। ਉੱਥੋਂ ਵੀ ਲੈ ਲਓ, ਜਿੱਥੋਂ ਮਰਜ਼ੀ ਹੈ, ਪਰ ਚੈੱਕ ਕਰ ਲਿਆ ਕਰੋ। ਹੁਣ ਤਾਂ ਮੋਨਟਾਈਜੇਸ਼ਨ ਜਦ ਹੋ ਜਾਂਦੀ ਹੈ YouTube ਦੀ, ਇਹਨੂੰ ਪ੍ਰਾਈਵੇਟ ਕਰ ਦੇ ਕਰ ਵੀਡੀਓ ਨੂੰ, ਤੇ ਉਹ ਤੋਂ ਬਾਅਦ ਆਪਣੇ ਆਪ ਨੋਟੀਫਿਕੇਸ਼ਨ ਆ ਜਾਂਦਾ ਵੀ ਇਹ ਤੇ ਫਿਰ ਕੋਈ ਕਾਪੀਰਾਈਟ ਤਾਂ ਨਹੀਂ ਹੈਗਾ। ਕਾਪੀਰਾਈਟ ਚੈੱਕ ਕਰ ਲੈਂਦੇ ਆ ਉਹ। ਤੁਸੀਂ ਕਰਦੇ ਹੋ ਐਵੇਂ ਕਿ ਸਿੱਧੀ ਅਪਲੋਡ ਕਰ ਦਿੰਦੇ ਹੋ? ਪ੍ਰਾਈਵੇਟ ਕਰਕੇ ਅਪਲੋਡ ਕਰਿਆ ਕਰੋ ਤੇ 2 ਤੋਂ 3 ਮਿੰਟ ਲੱਗਦੇ ਆ, ਉਹ ਚੈੱਕ ਕਰਕੇ ਦੱਸ ਦਿੰਦੇ ਆ, ਫਿਰ ਖਤਰਾ ਘੱਟ ਜਾਂਦਾ। ਲੱਖ ਵੀ ਹੋ ਜਾਣਗੇ ਵੀਰੇ ਸਬਸਕ੍ਰਾਈਬਰ। ਥੋੜ੍ਹੀਆਂ ਆਪਣੀਆਂ ਵੀਡੀਓ ਵੀ ਪਾਓ, ਆਪਾਂ ਤਾਂ ਪਾਈ ਦੀਆਂ ਤਾਂ ਹੈ ਆਪਣੀਆਂ ਵੀ, ਪਰ ਇਹ 'ਚ ਬਣਾਈਆਂ ਵੀ ਬਹੁਤ ਹੈ। 400 ਵੀਡੀਓ ਮੇਰੇ ਕੋਲ ਬਣਾਈਆਂ ਪਈਆਂ, ਮੈਂ ਰੋਜ਼ ਪੰਜ ਸੱਤ ਵੀਡੀਓ ਪਾਉਣ ਦੀ ਕੋਸ਼ਿਸ਼ ਕਰਦਾ ਉਹਨਾਂ ਵਿੱਚ। ਆਪਣੀਆਂ ਵੀ ਬਣਾਉਂਦਾ, ਜਿਹੜੀਆਂ ਉਹ ਫੇਸ ਲਾ ਕੇ ਬਣਾਈਆਂ ਹੋਈਆਂ, 500-700 ਆ ਵੀਡੀਓ ਉਹ। ਵੀਰੇ, ਕੰਮ ਤਾਂ ਐਂ ਆ ਵੀ ਜਿੱਥੇ ਬਣਾਉਣ ਦੀ ਇੱਛਾ ਹੋਣੀ ਚਾਹੀਦੀ ਆ। ਕੰਮ ਤਾਂ ਬਹੁਤ ਆ ਆਲੇ ਦੁਆਲੇ, ਬਹੁਤ ਸਿਸਟਮ ਪਿਆ। ਤੁਸੀਂ ਘਰੇ ਲਿਆ ਕੇ ਵੀ ਆਪਣਾ ਕੋਈ ਪੁਰਜਾ ਬਣਾ ਸਕਦੇ ਹੋ, ਇਕੱਲਾ ਕੰਮ ਵਾਲਾ ਨਹੀਂ ਹੈਗਾ। ਮੈਨੂੰ ਐ ਸੰਗ ਬਹੁਤ ਲੱਗਦੀ ਹੈ ਬੋਲਣ ਲੱਗੇ, ਜਦੋਂ ਕੋਈ ਨਹੀਂ ਹੁੰਦਾ ਫਿਰ ਬਣਾਈਦੀ ਹੈ, ਨਹੀਂ ਸੰਗੀ ਜਾਂਦੀ। ਮੇਰੇ ਦੋਸਤ ਆ ਕੇ ਤੰਗ ਕਰਨ ਲੱਗ ਜਾਂਦੇ ਸੀ। ਮੈਂ ਹੁਣ ਅੱਡੀ ਇਹਦੇ ਫੋਨ ਦੇ ਵਿੱਚ ਮੇਰੇ ਨਾ ਵੀਡੀਓ ਐਡੀਟਰ ਹੈ ਜੀ। ਹੈਲੋ ਅਜੀ ਮਾਸ਼ਕ ਜੀ। ਬਾਈ, ਪਿਸਟਲ ਵਾਲੀ ਸ਼ਾਫਟ ਟੁੱਟ ਗਈ ਤੇ ਅੱਜ ਪਿੱਸੇ ਵਾਲੀ ਸ਼ਾਫਟ ਟੁੱਟ ਗਈ, ਵੀਡੀਓ ਸ਼ਾਫਟ ਟੁੱਟ ਗਈ। ਇਹਦੇ ਫੋਨ ਦੇ ਵਿੱਚ ਐਪ ਹੈ ਇੱਕ, ਇੱਕ ਫੇਸ ਲੱਗ ਜਾਂਦਾ ਅੱਗੇ। ਤੇ ਕਿੱਥੋਂ ਕਿੱਥੋਂ ਹੋ ਤੁਸੀਂ ਵੀਰ? ਆਨਲਾਈਨ ਟੀਵੀ ਵਾਲੇ ਨੂੰ ਵੀਰ ਨੂੰ ਮੈਂ ਪੁੱਛ ਰਿਹਾ, ਤੁਹਾਨੂੰ ਐਪ ਵਾਲਾ ਵੀ ਦੱਸਦਾ। ਮੈਂ ਤਾਂ ਆਪਣੇ ਮੇਰੇ ਵਾਲੇ 'ਚ ਤਾਂ ਐਪਲੀਕੇਸ਼ਨ ਹੈਗੀ ਆ ਫੋਨ 'ਚ। ਇਹ ਉਹਦਾ ਹਵਾਈ ਦਾ ਫੋਨ ਹੈ, ਹਵਾਈ ਦਾ ਕਹਿੰਦੇ ਨੇ ਆਪਾਂ, P60। ਇਹਦੇ ਵਿੱਚ ਆਪਣੀਆਂ ਐਪਾਂ ਬਹੁਤ ਹੈ। ਇਨਸ਼ੋਟ ਵੀ ਮੈਨੂੰ ਚਲਾਉਣਾ ਨਹੀਂ ਆਉਂਦਾ, ਇਨਸ਼ੋਟ ਵਗੈਰਾ। ਮੈਂ ਤਾਂ ਇਹਦੇ ਵਿੱਚ ਫੋਨ 'ਚ ਆਪਣੇ 'ਚ ਐਡਿਟ ਕਰ ਲੈਂਦਾ। ਲਵ ਕਪਲ ਵਲੋਗ, ਭਾਈ ਮੇਰਾ ਸਬਸਕ੍ਰਾਈਬਰ 50 ਹੈ। ਥੋੜਾ ਸ਼ਾਰਟ ਤੇ ਧਿਆਨ ਦਿਓ, ਬਸ ਸ਼ਾਰਟ ਜ਼ਿਆਦਾ ਬਣਾਓ। ਤੇ ਧੰਨਵਾਦ ਜੀ। ਬਸ ਬਾਕੀ ਐਡੀਟਿੰਗ ਵਾਲੀਆਂ ਕਈ ਐਪਾਂ, ਇਨਸ਼ੋਟ ਹੈ, ਵੀਡੀਓ ਸ਼ੋ ਹੈ, ਕਾਈਨ ਮਾਸਟਰ ਹੈ ਤੇ ਕੱਟ ਕੈਪ ਹੈ। ਮਰਜ਼ੀ ਹੈ ਵੀਰੇ। ਫੇਸ ਮੈਂ ਤਾਂ ਸ਼ੌਂਕ ਹੀ ਬਣਾਉਣਾ ਸ਼ੁਰੂ ਕੀਤਾ ਸੀਗਾ, ਆਪਣਾ ਡਰ ਜਾ ਕੱਢਣ ਖਾਤਰ। ਫੇਸ ਲਾ ਦੀਦਾ। ਤੁਹਾਨੂੰ ਦੱਸਿਆ ਵੀ ਇਹਦੇ ਤਾਂ ਫਰੰਟ ਕੈਮਰਾ ਤੇ ਬੈਕ ਕੈਮਰਾ ਇਕੱਠੇ ਚੱਲ ਪੈਂਦੇ ਆ, ਵਿੱਚ ਵੀਡੀਓ ਵੀ ਚੱਲ ਪੈਂਦੀ ਹੈ। ਤੇ ਆਪਾਂ ਇਹ ਮੈਸੇਜ ਦਾ ਕੀ ਹੋ ਗਿਆ? ਸਤਿ ਸ਼੍ਰੀ ਅਕਾਲ ਵੀਰੇ। ਬਾਈ ਮੇਰੇ ਸਬਸਕ੍ਰਾਈਬਰ ਸੇ ਆਪਾਂ 90 ਸਬਸਕ੍ਰਾਈਬ ਜੀ।
भाई मेरे सब्सक्राइबर 900 से अब 90 ਹੋ ਗਏ, 900 से 90 ਹੋ ਗਏ। ਕੀ ਹੋ ਗਿਆ? ਪਾਣੀ ਪੂਣੀ ਪੈ ਗਿਆ ਹੋਣਾ ਵਿੱਚ, ਪਾਣੀ ਪੈ ਗਿਆ ਹੋਣਾ ਵਿੱਚ। ਕੀ ਹਾਲ ਹੈ ਬਾਈ ਆਰਡੀ ਬਰੋਗ? ਕਮਲ ਦਾ ਕੀ ਹਾਲ ਹੈ ਮੇਰੇ ਆੜੀ ਦਾ? ਹੈਲੋ। ਯਾਰ, ਮੈਨੂੰ ਸਮਝ ਲੱਗੀ ਵੀ 900 ਤੋਂ 90 ਹੋ ਗਏ ਸਬਸਕ੍ਰਾਈਬਰ। ਇਹ ਤਾਂ ਫਿਰ ਇੰਨਾ ਮਾੜਾ ਕੰਟੈਂਟ ਕੌਣ ਪਾ ਰਿਹਾ ਜਿਹੜੇ ਘਟ ਗਏ? ਨਹੀਂ ਤਾਂ ਵੱਧਦੇ ਹੁੰਦੇ ਆ ਇਹ। ਅੱਛਾ, ਠੀਕ ਹੈ। ਹੋਰ ਪਿੰਡ 'ਚ ਵਧੀਆ ਸਾਰੇ? ਕਈ ਵਾਰ ਟਾਈਮ ਲੱਗ ਜਾਂਦਾ। ਦੇਖੋ, ਸਾਰੇ ਤੁਸੀਂ ਵੀਡੀਓ ਬਣਾਉਂਦੇ ਜਿਹੜੇ ਬੰਦੇ। ਮੇਰਾ 15 ਦਾ ਚੈਨਲ ਬਣਾਇਆ ਹੋਇਆ, ਪਹਿਲਾਂ ਮੈਂ ਕੋਸ਼ਿਸ਼ ਨਹੀਂ ਕਰੀ। ਤੁਲਸੀ ਕੌਣ? Forman channel ਦੇ ਨਾਂ ਤੇ ਆਪਣਾ ਚੈਨਲ ਹੈ, ਜਿੱਥੇ ਤੁਸੀਂ ਲਾਈਵ ਦੇਖ ਰਹੇ ਹੋ। 3,15,000 ਸਬਸਕ੍ਰਾਈਬਰ ਆਪਣੇ। 4 ਮਹੀਨੇ ਦੇ ਵਿੱਚ ਗਰੋ ਹੋਇਆ ਚੈਨਲ। ਰੂਹੀ ਨੀਲ ਰੂਹਾਨੀ। ਸਵਾਲ ਦੇ ਜਵਾਬ ਸਹੀ ਦੇ ਨਹੀਂ ਜਾ ਰਹੇ ਸਹੀ। ਜਿਹੜੇ ਵੀ YouTube ਤੇ ਵੀਡੀਓ ਬਣਾਉਂਦੇ ਆ, YouTube ਤੇ, Instagram ਤੇ, ਸਾਰੇ ਪਾਸੇ ਇੱਕੋ ਵੀਡੀਓ ਪਾਏ ਕਰੋ, ਗਰੋ ਹੁੰਦਾ। ਲਿੰਕ ਦੇ ਕੇ ਰੱਖੋ ਇੱਕ ਦੂਜੇ ਦੇ। ਤੇ ਇੱਕ ਆਹ ਮੁੰਦੀ ਪਾ ਲਓ ਕੱਛੂ ਵਾਲੀ। ਮਜ਼ਾਕ ਕਰ ਰਿਹਾ, ਕੋਈ ਨਹੀਂ, ਇਹ ਤਾਂ ਉਰੇ ਪਈ ਸੀਗੀ ਕਿਸੇ ਦੀ ਗੱਡੀ 'ਚ। ਵੀਡੀਓ ਬਣਾਈ ਜਾਓ ਰੈਗੂਲਰ, ਰੋਜ਼ ਵੀਡੀਓ ਪਾਓ, ਤਾਂ ਐਲਗੋਰਿਥਮ ਨੂੰ ਜਿਹੜੀ ਹੈ ਮਾਤ ਮਿਲ ਜਾਂਦੀ ਹੈ ਤੇ YouTube ਚਾਹੁੰਦਾ। ਯਾਰ, ਇਹ ਕਿਹੜਾ ਮੈਸੇਜ ਹੈ? 90 ਸੱਤ ਕਰਵਾ ਦਿਓ। ਕੋਈ ਮੈਸੇਜ ਸਪੈਮ ਵਾਲਾ ਮੈਸੇਜ ਹੋ ਰਿਹਾ ਵਿੱਚ, ਤਾਂ ਹੀ ਸ਼ੋਅ ਨਹੀਂ ਹੋ ਰਿਹਾ ਜੀ। ਕਿ ਧੰਨਵਾਦ। ਵੀਡੀਓ ਡੇਲੀ ਪਾਉਣੀ ਚਾਹੀਦੀ ਹੈ, ਜੇ ਵਿਊਜ਼ ਦੀ ਦਿੱਕਤ ਕੋਈ ਨਹੀਂ, ਆਪਣੇ ਆਪ ਚੈਨਲ ਗਰੋ ਸਟਾਰਟ ਹੋ ਜਾਂਦਾ। ਹਾਂ, ਸਹੀ ਗੱਲ ਹੈ ਵੀਰੇ। ਡੇਲੀ ਪਾਓ, ਆਪਣੇ ਮਨ ਨੂੰ ਸੰਤੁਸ਼ਟੀ ਲਈ ਰੋਜ਼ ਪਾਓ, ਆਪਣੇ ਆਪ ਹੀ ਗਰੋ ਹੋਊਗਾ। ਕੰਟੈਂਟ ਹੋਵੇ ਥੋੜ੍ਹਾ ਜਿਹਾ ਯੂਨੀਕ, ਜਿਹੜਾ ਦਿਲ ਨੂੰ ਲੱਗੇ ਅਗਲੇ ਦੇ।
ਠੀਕ ਹੈ ਜੀ, ਮੈਂ ਕੋਈ ਵਿਗਿਆਨੀ ਮਹਾਂਵਿਗਿਆਨੀ ਨਹੀਂ ਹੈਗਾ, ਆਪਾਂ ਵੀ ਰੋਜ਼ ਵੀਡੀਓ ਪਾਉਂਦੇ ਹਾਂ, ਤਾਂ ਜੇ ਇੱਕ ਦਿਨ ਵੀਡੀਓ ਨਾ ਪਈਏ, 2 ਦਿਨ, ਤਾਂ ਵਿਊ ਘੱਟ ਜਾਂਦੇ ਆ। ਜੇ ਰੋਜ਼ ਪਾਉਂਦੇ ਆ ਤਾਂ ਵਿਊ ਵਧੀ ਜਾਂਦੇ ਆ, ਇਨਕਰੀਜ਼ ਹੋਈ ਜਾਂਦੇ ਆ। ਟਾਈਮਲਾਈਨ ਚੱਲਣ ਲੱਗਦੀ ਹੈ, 45 ਤੋਂ 46 ਲੱਖ ਵਿਊ 24 ਤੋਂ 48 ਘੰਟੇ ਦੇ ਵਿੱਚ ਆਉਣ ਲੱਗ ਜਾਂਦੇ ਤੁਹਾਡੇ। ਮੈਂ ਆਪਣਾ ਦੱਸ ਰਿਹਾ, ਸ਼ਾਇਦ ਕੋਈ ਨਹੀਂ ਦੱਸਦਾ। ਤੇ ਘੰਟੇ ਦੇ ਵਿੱਚ ਆਪਣਾ 1 ਲੱਖ ਵਿਊ ਆਉਂਦਾ ਚੈਨਲ ਤੇ। ਕਰੋ ਕੋਸ਼ਿਸ਼। ਧੰਨਵਾਦ ਤੁਹਾਡਾ ਸਾਰਿਆਂ ਦਾ। ਸੌਰੀ ਵੀਰ ਜੀ, ਮੇਰੀ ਗੁੱਡੀਆ ਕੋਲ ਫੋਨ ਸੀ, ਉਹ ਆਉਂਦੀ ਸੀ ਕਿਤੇ। ਅੱਛਾ, ਕੋਈ ਨਹੀਂ ਵੀਰ, ਵੀਰ ਭੈਣ ਜੋ ਵੀ ਹੋ ਤੁਸੀਂ, ਧੰਨਵਾਦ ਜੀ। ਤੇ ਕਾਫੀ ਲੰਬਾ ਸਮਾਂ ਹੋ ਗਿਆ ਲਾਈਵ ਦਾ, ਫੇਰ ਆਵਾਂਗੇ ਜੀ। ਕਮੈਂਟ ਕਰ ਲਿਓ ਜੇ ਕੋਈ ਸਵਾਲ ਹੈ, ਫੇਰ ਵੀ ਦੋ ਵਾਰੀ ਕਮੈਂਟ ਕਰ ਦਿਆ ਕਰੋ। ਇੰਸਟਾਗ੍ਰਾਮ ਤੇ ਸੇਮ ਪੇਜ ਤੇ ਨਾਂ ਤੇ ਚੈਨਲ ਹੈ, forman channel, ਉੱਥੇ 3-4 ਹਜ਼ਾਰ ਫੋਲੋਅਰ ਹੋਏ ਆ ਜੇ ਮੈਂ ਸ਼ੁਰੂਆਤ ਕੀਤੀ ਹੈ। ਉੱਥੇ ਤੁਸੀਂ, ਮੈਂ ਹਰੇਕ ਕਮੈਂਟ ਦਾ ਜਵਾਬ ਦਿੰਦਾ ਆ। ਹਨੀ ਬਾਈ ਨੂੰ ਜਾਂ ਹੋਰਾਂ ਨੂੰ ਪਤਾ, ਸਾਰਿਆਂ ਨੂੰ, ਬਾਈਆਂ ਨੂੰ। ਉੱਥੇ ਜਾ ਕੇ ਸਵਾਲ ਪੁੱਛ ਸਕਦੇ ਹੋ, ਪਰਸਨਲੀ ਗੱਲ ਕਰ ਸਕਦੇ ਹੋ। ਉੱਥੇ ਜਾ ਕੇ ਆਪਾਂ ਤੁਹਾਨੂੰ ਸਾਰੀ ਗੱਲ ਸਮਝਾ ਦੂੰਗਾ ਜਿਹੜੀ ਉਰੇ ਨਹੀਂ ਦੱਸ ਸਕਦੇ ਆਪਾਂ ਕਈ ਵਾਰੀ। ਧੰਨਵਾਦ ਜੀ।